ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਇਹੋ ਜਿਹੀਆਂ ਸ਼ਤਾਬਦੀਆਂ ਮਨਾਉਂਦੀਆਂ ਜ਼ਰੂਰ ਹੈ, ਕਿਉਂਕਿ ਇਹ ਮੇਰਾ ਖਿਆਲ ਹੈ ਇਹ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਦੁਨੀਆ ਤੇ ਇੱਕੋ ਇੱਕ ਮਿਸਾਲ ਹੈ, ਕਿਉਂਕਿ ਸਾਡਾ ਧਾਰਮਿਕ ਜਿਹੜਾ ਪੱਖ ਹੈ ਔਰ ਉਹਦੇ ਨਾਲ ਨਾਲ ਸਾਡਾ ਕਿਰਦਾਰ ਜਿਹੜਾ, ਕਿਉਂਕਿ ਇਹ ਸਪਿਰਿਟ ਹੈ ਅਨੰਦਪੁਰ ਸਾਹਿਬ ਦੀ। ਅਸਲੀ ਗੱਲ ਤਾਂ ਇਹ ਹੈ, ਇਹ ਸਿਰਫ ਤੇ ਸਿਰਫ ਸਟੇਜਾਂ ਤੱਕ ਤੇ ਪਬਲਿਸਿਟੀ ਤੱਕ ਹੀ ਨਾ ਰਹਿ ਜਾਵੇ, ਸਿਰਫ ਗੱਲਾਂ ਤੱਕ ਹੀ ਨਾ ਰਹਿ ਜਾਵੇ, ਕਿਉਂਕਿ ਪੰਜਾਬ ਦੇ ਉੱਤੇ ਬਹੁਤ ਵੱਡੇ ਜਿਹੜੇ ਆ ਉਹ ਹਮਲੇ ਹੋ ਰਹੇ, ਚਾਹੇ ਚੰਡੀਗੜ੍ਹ ਦੀ ਗੱਲ ਹੈ, ਚਾਹੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੁਣ ਨੈਸ਼ਨਲ ਹਾਈਵੇ ਅਮੈਂਡਮੈਂਟ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨਾਲ ਪਰਮਾਣੂ ਬਿਜਲੀ ਬਾਰੇ ਜਿਹੜਾ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨੈਸ਼ਨਲ ਕਮਿਸ਼ਨ ਆਫ ਐਜੂਕੇਸ਼ਨ ਆ ਰਿਹਾ ਔਰ ਉਹਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ 2025 ਆ ਉਹ ਆ ਰਿਹਾ। 5 ਬਿੱਲ ਆ ਰਹੇ ਆ ਔਰ 5 ਬਿੱਲ ਜਿਹੜੇ ਆ ਉਹ ਪੰਜਾਬ ਦੇ ਔਰ ਸਟੇਟਾਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਮੈਨੂੰ ਲੱਗਦਾ ਕਿਉਂਕਿ ਸਾਡਾ ਕਰਮ ਵੀ ਕਰਨਾ ਤਾਂ ਸਾਡਾ ਫਰਜ਼ ਬਣਦਾ ਔਰ ਉਸ ਕਰਮ ਲਈ ਮੈਂ ਤਾਂ, ਕਿਉਂਕਿ ਭਗਵੰਤ ਮਾਨ ਜੀ ਤਾਂ ਕਹਿੰਦੇ ਆ ਕਿ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਇਹ ਤਾਂ ਵਿਡਰਾ ਹੋ ਗਿਆ ਚੰਡੀਗੜ੍ਹ ਵਾਲਾ, ਲੇਕਿਨ ਆਪਾਂ ਸਾਰਿਆਂ ਨੂੰ ਔਰ ਇਹਨਾਂ ਨੂੰ ਵੀ ਪਤਾ ਹੋਣਾ, ਕਿਉਂਕਿ ਇਹਨਾਂ ਨੇ 8 ਸਾਲ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕੀਤਾ, ਕਿ ਜਦੋਂ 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 ਵੀ ਖਾਸ ਕਰਕੇ ਕੈਬਨਿਟ ਦੇ ਵਿੱਚੋਂ ਅਪਰੂਵਲ ਹੁੰਦੀ ਆ, ਉਹਦੇ ਤੋਂ ਬਾਅਦ ਹੀ ਜਿਹੜੀ ਪਾਰਲੀਮੈਂਟ ਦੀ ਬੁਲੇਟਿਨ ਆ ਉਹਦੇ ਵਿੱਚ ਇਹ ਛਾਇਆ ਹੁੰਦਾ ਔਰ ਇਹਦੇ ਵਿੱਚ ਛਾਇਆ ਹੋਇਆ ਸਿਰਫ ਤੇ ਸਿਰਫ ਬੀਜੇਪੀ ਜਿਹੜੀ ਆ ਉਹ ਇਸ ਨੂੰ ਅੱਗੇ ਵਧਾਉਣਾ ਚਾਹੁੰਦੀ ਆ। ਮੈਨੂੰ ਇੱਥੇ ਕੁਐਸਚਨ ਵੀ ਹੋਇਆ, ਕਹਿੰਦੇ ਜੀ ਪਾਰਟੀਆਂ ਅਲੱਗ-ਅਲੱਗ ਮਨਾ ਰਹੀਆਂ। ਮੈਂ ਕਿਹਾ ਕਦੀ ਪਾਰਟੀਆਂ ਦੇ ਤੌਰ ਤੇ ਇਹ ਸਮਾਗਮ ਨਹੀਂ ਹੋਣੇ ਚਾਹੀਦੇ। ਮੈਨੂੰ ਲੱਗਦਾ ਇਹ ਤਾਂ ਸਮੁੱਚੀ ਇਨਸਾਨੀਅਤ ਦੇ ਤੌਰ ਤੇ ਇਹ ਫਿਲਾਸਫੀ ਕੱਲੀ ਅਨੰਦਪੁਰ ਸਾਹਿਬ ਦੀ ਫਿਲਾਸਫੀ ਨਹੀਂ ਹੈ। ਅਨੰਦਪੁਰ ਸਾਹਿਬ ਨੂੰ ਤਾਂ ਸੁਭਾਗ ਪ੍ਰਾਪਤ ਹੋਇਆ। ਅਸਲੀ ਗੱਲ ਹੈ ਦੁਨੀਆ ਦੀ ਫਿਲਾਸਫੀ ਹੈ, ਇੱਕ ਲਾਸਾਨੀ ਸ਼ਹਾਦਤ ਹੈ ਜਿਹਦੇ ਉੱਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਉਸ ਧਾਰਮਿਕ ਅਕੀਦੇ ਦੀ ਜਿਹੜੀ ਰਾਖੀ ਇਨਸਾਨੀਅਤ ਲਈ ਕੀਤੀ ਹੈ।
ਪ੍ਰਗਟ ਸਿੰਘ ਜੀ, ਇੱਥੇ ਜਿਹੜਾ ਐਮਐਚਏ ਦਾ ਇੱਕ ਬਿਆਨ ਆਇਆ, ਕਹਿੰਦੇ ਕਿ ਅਸੀਂ ਤਾਂ ਕੋਈ ਅਫੀਸ਼ੀਅਲ ਸਟੇਟਮੈਂਟ ਇਸ ਚੀਜ਼ ਦੀ ਕੋਈ ਜਾਰੀ ਹੀ ਨਹੀਂ ਕੀਤੀ, ਨਾ ਹੀ ਕੋਈ ਅਫੀਸ਼ੀਅਲ ਸਾਡਾ ਬਿਆਨ ਆਇਆ ਕਿ ਹਾਂਜੀ ਚੰਡੀਗੜ੍ਹ ਦਾ ਜਿਹੜਾ ਔਰ 131ਵੀਂ ਸੋਧ ਜਿਹੜੀ ਆ ਉਹ ਹੋਊਗੀ।
ਦੇਖੋ, ਜਿਹੜਾ ਖਾਸ ਕਰਕੇ ਪਾਰਲੀਮੈਂਟ ਦਾ ਬੁਲੇਟਿਨ ਹੈ ਉਹਦੇ ਵਿੱਚ ਕੈਬਨਿਟ ਤੋਂ ਬਿਨਾਂ ਇਹ ਅਪਰੂਵਲ ਨਹੀਂ ਹੁੰਦੀ।
ਜੀ,
ਆਪਾਂ ਸਾਰਿਆਂ ਨੂੰ ਇਸ ਗੱਲ ਦੀ ਸਮਝ ਆ, ਇੰਨੀ ਇਹ ਨਾ ਸਮਝਣ ਕਿ ਪੰਜਾਬੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। 2020 ਦੇ ਵਿੱਚ ਇਹਨਾਂ ਨੇ ਬਿਜਲੀ ਸਮਝੌਤੇ ਦੀ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੀਆਂ ਅਲੱਗ-ਅਲੱਗ ਪਾਰਟੀਆਂ ਨਾਲ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਨਾਲ ਇਹ ਗੱਲ ਕਰਕੇ ਹੀ ਅਮੈਂਡਮੈਂਟ ਬਿੱਲ ਲਿਆਵਾਂਗੇ, ਲੇਕਿਨ ਹੁਣ 2025 ਦੇ ਵਿੱਚ ਉਹ ਲੈ ਆਂਦਾ। ਮੈਂ ਇਸ ਕਰਕੇ ਕਹਿੰਦਾ ਵੀ ਐਜੂਕੇਸ਼ਨ ਨੂੰ ਭਗਵਾਂਕਰਨ ਕਰਨ ਲਈ ਉਹਦਾ ਕਮਿਸ਼ਨ ਬਣਾਉਣਾ, ਕਿਉਂਕਿ ਅਸੀਂ ਉਹਦੇ ਤੇ ਖੰਡ ਦੀ ਗੱਲ ਨਹੀਂ ਕਰਦੇ। ਇਹ ਠੀਕ ਆ ਵੀ ਅਸੀਂ ਕਿਉਂਕਿ ਇਹ ਮੇਰਾ ਖਿਆਲ ਹੈ ਕਿ ਇਹ ਧਰਤੀ ਨੂੰ ਇਹ ਬਹੁਤ ਵੱਡਾ ਸੁਭਾਗ ਪ੍ਰਾਪਤ ਹੈ। ਅੱਜ ਮੈਂ ਜਿੱਥੇ ਪੰਜਾਬ ਸਰਕਾਰ ਦੀ ਇਸ ਗੱਲ ਦੀ ਸ਼ਲਾਘਾ ਵੀ ਕਰਦਾ, but at the same time ਜੇ ਅਸੀਂ ਉਸ ਸਪਿਰਿਟ ਨੂੰ ਅੱਗੇ ਨਹੀਂ ਵਧਾਉਂਦੇ ਤਾਂ ਮੈਨੂੰ ਲੱਗਦਾ ਸ਼ਾਇਦ ਇਹੋ ਜਿਹੇ ਸਮਾਗਮ ਜਿਹੜੇ ਆ, ਉਹਨਾਂ ਦੀ ਉਹ ਵੈਲਿਊ ਨਹੀਂ ਰਹਿੰਦੀ ਜਿਹੜੀ ਵੈਲਿਊ ਹੋਣੀ ਚਾਹੀਦੀ।
ਅੱਜ ਦਾ ਬਿਜ਼ਨਸ ਕੁਝ ਆਇਆ ਹਾਲੇ ਤੱਕ? ਕੀ ਕੁਝ ਬਿਜ਼ਨਸ ਦੇ ਵਿੱਚ ਰਹੇਗਾ ਅੱਜ ਕੁਝ ਖਾਸ?
ਅੱਜ ਦਾ ਬਿਜ਼ਨਸ ਤਾਂ ਮੈਨੂੰ ਲੱਗਦਾ ਕੋਈ ਆਇਆ ਨਹੀਂ ਹੈ ਸ਼ਾਇਦ, ਸਿਰਫ ਕਿਉਂਕਿ ਅਸੀਂ ਸਾਰਿਆਂ ਨੇ ਜਿਹੜੀਆਂ ਸਾਨੂੰ ਕਿਹਾ ਗਿਆ ਸੀ ਕਿ 500 ਵਰਡ ਦੇ ਵਿੱਚ ਤੁਸੀਂ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਲਿਖ ਕੇ ਭੇਜਣਾ, ਤੇ ਅਸੀਂ ਲਿਖ ਕੇ ਭੇਜਿਆ ਹੈਗਾ।
ਹੂੰ ਹੂੰ ਹੂੰ।
ਤੇ ਮੈਨੂੰ ਇਹ ਵੀ ਆਸ ਹੈਗੀ ਆ, ਸੱਚੀ ਗੱਲ ਹੈ, ਮੈਨੂੰ ਆਸ ਤਾਂ ਹਮੇਸ਼ਾ ਚੰਗੇ ਦੀ ਰਹਿੰਦੀ ਆ, ਤੇ ਮੈਂ ਵੀ ਥੋੜਾ ਜਿਹਾ ਲਿਖ ਕੇ ਭੇਜਿਆ ਸੀ। ਜੇ ਸ਼ਾਇਦ ਬੋਲਣ ਦਾ ਮੌਕਾ ਮਿਲਿਆ ਤਾਂ ਡੈਫੀਨੇਟਲੀ ਉੱਥੇ ਉਹ ਬੋਲਾਂਗੇ ਜ਼ਰੂਰ।
सर, हिंदी में भी एक बार प्रतिक्रिया दे।
सर, जो आज का ये विधानसभा सेशन है, आप कैसे देखते हैं इसको, विशेषकर जो आनंदपुर साहिब में हो रहा है?
देखिए, अल्टीमेटली वो स्पिरिट है, उस स्पिरिट के ऊपर हमें आगे बढ़ने की जरूरत है। ये आनंदपुर साहब की धरती को सौभाग्य प्राप्त है। ये दुनिया में एक ऐसी लासानी शहादत है जो एक धार्मिक अकीदे को सेव करने के लिए इंसानियत।